ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਾਰੇ ਬਸ ਮੈਂ ਤੁਹਾਨੂੰ ਇੰਨਾ ਕਹੂੰਗੀ, ਅਗਰ ਤੁਹਾਡਾ ਮਨ ਦੁਖੀ ਹੈ, ਤੁਸੀਂ ਬਹੁਤ ਜ਼ਿਆਦਾ ਉਦਾਸ ਹੋ, ਆਪਣੇ ਆਪ ਨੂੰ ਬਹੁਤ ਇਕੱਲਾਪਨ ਮਹਿਸੂਸ ਕਰ ਰਹੇ ਹੋ, ਤਾਂ ਇੱਕ ਵਾਰੀ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਬਹੁਤ ਜ਼ਿਆਦਾ ਹੌਸਲਾ ਮਿਲੂਗਾ, ਤੁਹਾਡਾ ਮਨ ਸ਼ਾਂਤ ਹੋ ਜਾਵੇਗਾ, ਤੁਹਾਨੂੰ ਬਹੁਤ ਜ਼ਿਆਦਾ motivation ਮਿਲੇਗੀ। ਤੇ ਅੱਗੇ ਤੋਂ ਵੀ ਜਦੋਂ ਵੀ ਤੁਹਾਡਾ ਮਨ ਉਦਾਸ ਹੋਵੇ ਤਾਂ ਇੱਕ ਵਾਰੀ ਇਸ ਵੀਡੀਓ ਨੂੰ ਚਲਾ ਕੇ ਜ਼ਰੂਰ ਦੇਖ ਲਿਓ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ ਜੀ, ਸਾਡੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਇੱਕ ਪਲ ਅਜਿਹਾ ਆਉਂਦਾ ਹੈ ਜਦੋਂ ਅਸੀਂ ਬਹੁਤ ਜ਼ਿਆਦਾ ਦੁਖੀ ਹੁੰਨੇ ਆ, ਬਹੁਤ ਉਦਾਸ ਹੁੰਨੇ ਆ ਤੇ ਜਾਂ ਕਈ ਵਾਰੀ ਆਪਾਂ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੇ ਆ। ਸਾਨੂੰ ਲੱਗਦਾ ਵੀ ਕੋਈ ਸਾਡੇ ਨਾਲ ਨਹੀਂ ਖੜਿਆ। ਕਈ ਵਾਰੀ ਏਦਾਂ ਹੁੰਦਾ ਕਿ ਸਾਡੇ ਆਪਣੇ ਵੀ ਸਾਡਾ ਸਾਥ ਛੱਡ ਜਾਂਦੇ ਨੇ, ਤਾਂ ਉਸ ਟਾਈਮ ਅਸੀਂ ਸੁਭਾਵਿਕ ਆ ਕਿ ਬਹੁਤ ਜ਼ਿਆਦਾ ਦੁਖੀ ਹੁੰਨੇ ਆ। ਤੇ ਕਈ ਵਾਰੀ ਏਦਾਂ ਹੁੰਦਾ ਕਿ ਅਸੀਂ ਕਿਸੇ ਦਾ ਚੰਗਾ ਕਰਦੇ ਹਾਂ ਤਾਂ ਉਹ ਇਨਸਾਨ ਫਿਰ ਵੀ ਸਾਡਾ ਮਾੜਾ ਕਰਦਾ ਹੈ। ਤਾਂ ਇੱਕ ਗੱਲ ਨਾ ਇੱਥੇ ਸਾਨੂੰ ਸਮਝਣ ਦੀ ਜ਼ਰੂਰਤ ਹੈ, ਜੇ ਅਸੀਂ ਕਿਸੇ ਦਾ ਚੰਗਾ ਕਰਦੇ ਹਾਂ, ਅਸੀਂ ਉਹ ਆਪਣੇ ਕਰਮ ਕਮਾਉਂਦੇ ਹਾਂ, ਅਗਲਾ ਆਪਣਾ ਮਾੜਾ ਕਰਦਾ ਨਾ ਫਿਰ ਵੀ ਤਾਂ ਉਹ ਆਪਣੇ ਕਰਮ ਕਮਾ ਰਿਹਾ ਤੇ ਉਹਦੇ ਕੀਤੇ ਦੀ ਸਜ਼ਾ ਉਹ ਪਰਮਾਤਮਾ ਆਪ ਦਿੰਦਾ। ਸੋ ਆਪਾਂ ਨੂੰ ਸਭ ਕੁਝ waheguru ਤੇ ਛੱਡ ਦੇਣਾ ਚਾਹੀਦਾ, ਹਮੇਸ਼ਾ ਪਰਮਾਤਮਾ ਤੇ ਭਰੋਸਾ ਰੱਖਣਾ ਚਾਹੀਦਾ। ਤੇ ਹਮੇਸ਼ਾ ਨਾ ਇੱਕ ਚੀਜ਼ ਹੋਰ ਯਾਦ ਰੱਖਿਓ, ਜਦੋਂ ਵੀ ਆਪਾਂ ਸੌਖੇ ਹੁੰਨੇ ਆ, ਆਪਾਂ ਖੁਸ਼ ਹੁੰਨੇ ਆ, ਆਪਣਾ ਕੋਈ ਕੰਮ ਬਣਦਾ, ਤਾਂ ਹਮੇਸ਼ਾ ਪਰਮਾਤਮਾ ਦਾ ਧੰਨਵਾਦ ਜ਼ਰੂਰ ਕਰੋ, ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਜ਼ਰੂਰ ਕਰੋ। ਤੇ ਜਦੋਂ ਦੁਖੀ ਹੁੰਨੇ ਆ ਉਦੋਂ ਪਰਮਾਤਮਾ ਤੇ ਵਿਸ਼ਵਾਸ ਰੱਖੋ। ਪਰ ਅਸੀਂ ਇਹ ਦੋਨੋਂ ਗੱਲਾਂ ਨਹੀਂ ਕਰਦੇ, ਆਪਾਂ ਇਸ ਦੇ ਉਲਟ ਕਰਦੇ ਆ। ਆਪਾਂ ਜਦੋਂ ਖੁਸ਼ ਹੁੰਨੇ ਆ, ਸੁਖੀ ਹੁੰਨੇ ਆ, ਤਾਂ ਆਪਾਂ ਰੱਬ ਨੂੰ ਯਾਦ ਹੀ ਨਹੀਂ ਕਰਦੇ, ਸ਼ੁਕਰਾਨਾ ਤਾਂ ਬਹੁਤ ਦੂਰ ਦੀ ਗੱਲ ਹੈ। ਤੇ ਜਦੋਂ ਦੁਖੀ ਹੁੰਨੇ ਆ ਉਦੋਂ ਆਪਾਂ ਰੱਬ ਨੂੰ ਉਲਾਂਭੇ ਦਿੰਨੇ ਆ। ਜਦੋਂ ਆਪਾਂ ਹੀ ਪਰਮਾਤਮਾ ਨੂੰ ਯਾਦ ਨਹੀਂ ਕਰਦੇ ਤਾਂ ਫਿਰ ਜਦੋਂ ਆਪਾਂ ਦੁਖੀ ਹੁੰਨੇ ਆ ਤਾਂ ਫਿਰ ਉਦੋਂ ਆਪਾਂ ਨੂੰ ਉਲਾਂਭੇ ਦੇਣ ਦਾ ਵੀ ਕੋਈ ਹੱਕ ਨਹੀਂ ਬਣਦਾ। ਸੋ ਇਹ ਦੋਨਾਂ ਗੱਲਾਂ ਤੇ ਗੌਰ ਕਰਿਓ, ਹਮੇਸ਼ਾ ਸ਼ੁਕਰਾਨਾ ਜ਼ਰੂਰ ਕਰਿਓ ਤੇ ਦੁੱਖ ਵੇਲੇ ਅਰਦਾਸ ਵੀ ਜ਼ਰੂਰ ਕਰੋ ਤੇ ਵਿਸ਼ਵਾਸ ਵੀ ਜ਼ਰੂਰ ਰੱਖੋ ਗੁਰੂ ਸਾਹਿਬ ਤੇ।
ਕਿਉਂਕਿ ਪਰਮਾਤਮਾ ਹਮੇਸ਼ਾ ਸਾਡਾ ਸਾਥ ਦਿੰਦਾ ਹੈ। ਕੋਈ ਵੀ ਸਾਡਾ ਸਾਥ ਦੇਵੇ ਨਾ ਦੇਵੇ, ਸਾਡਾ ਆਪਣਾ ਰਿਸ਼ਤੇਦਾਰ, ਕੋਈ ਆਪਣਾ ਕਰੀਬੀ, ਕੋਈ ਆਪਣੇ ਪਰਿਵਾਰ ਦੇ ਵਿੱਚੋਂ, ਚਾਹੇ ਕੋਈ ਦੋਸਤ ਮਿੱਤਰ, ਕੋਈ ਵੀ ਸਾਥ ਦੇਵੇ ਜਾਂ ਨਾ ਦੇਵੇ, ਪਰ ਪਰਮਾਤਮਾ ਹਮੇਸ਼ਾ ਸਾਡਾ ਸਾਥ ਦਿੰਦਾ ਹੈ, ਬਿਨਾਂ ਕਿਸੇ ਕੰਡੀਸ਼ਨ ਤੋਂ, ਬਿਨਾਂ ਕਿਸੇ ਸ਼ਰਤ ਤੋਂ। ਹਾਂਜੀ, ਇੱਕ ਚੀਜ਼ ਹੋਰ ਹੁੰਦੀ ਆ, ਹਮੇਸ਼ਾ ਹਮੇਸ਼ਾ ਮੈਨੂੰ ਇੱਕ ਕਮੈਂਟ ਆਉਂਦਾ ਵੀ ਦੀਦੀ ਅਸੀਂ ਕਿਸੇ ਦਾ ਮਾੜਾ ਨਹੀਂ ਕਰਦੇ, ਪਰ ਸਾਡਾ ਹਮੇਸ਼ਾ ਮਾੜਾ ਕੀਤਾ ਜਾਂਦਾ, ਜਾਂ ਪਰਿਵਾਰ ਵਿੱਚੋਂ ਕੋਈ ਹੁੰਦਾ ਜਾਂ ਰਿਸ਼ਤੇਦਾਰਾਂ ਚੋਂ ਕੋਈ ਹੁੰਦਾ ਜਾਂ ਕੋਈ ਜਾਣ ਪਛਾਣ ਵਿੱਚੋਂ ਹੁੰਦਾ, ਵੀ ਸਾਡਾ ਹਮੇਸ਼ਾ ਮਾੜਾ ਕਰਦਾ ਅਗਲਾ, ਅਸੀਂ ਜਿੰਨਾ ਮਰਜ਼ੀ ਚੰਗਾ ਕਰ ਲਈਏ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜੇ ਅੱਜ ਤੁਸੀਂ ਕਿਸੇ ਕਰਕੇ ਦੁੱਖ ਭੋਗ ਰਹੇ ਹੋ ਨਾ, ਤਾਂ ਤੁਹਾਡਾ ਦਿਨ ਚੰਗਾ ਜ਼ਰੂਰ ਆਵੇਗਾ। ਦੇਖੋ, ਦੁੱਖ ਭੋਗਣ ਵਾਲਾ ਅੱਗੇ ਜਾ ਕੇ ਸੁਖੀ ਜ਼ਰੂਰ ਹੁੰਦਾ। ਆਪਾਂ ਕਈ ਵਾਰੀ ਆਪਣੇ ਵੱਡ ਵਡੇਰਿਆਂ ਤੋਂ ਜਾਂ ਬਜ਼ੁਰਗਾਂ ਤੋਂ ਇਹ ਗੱਲ ਸੁਣਦੇ ਹੁੰਨੇ ਆ ਵੀ ਜੋ ਬੰਦਾ ਜਵਾਨੀ ਟਾਈਮ ਦੁੱਖ ਭੋਗਦਾ ਨਾ, ਉਹ ਬੁਢੇਪੇ ਦੇ ਵਿੱਚ ਜਾ ਕੇ ਸੁੱਖ ਭੋਗਦਾ, ਤੇ ਜਿਹੜਾ ਜਵਾਨੀ ਟਾਈਮ ਸੁੱਖ ਭੋਗ ਲੈਂਦਾ ਉਹਦਾ ਬੁਢੇਪਾ ਖਰਾਬ ਨਿਕਲ ਜਾਂਦਾ। ਇਹ ਅਕਸਰ ਆਪਾਂ ਆਪਣੇ ਆਸ-ਪਾਸ ਵੀ ਇਹ ਚੀਜ਼ਾਂ ਹੁੰਦੀਆਂ ਦੇਖਦੇ ਹਾਂ। ਬਹੁਤ ਹੀ ਕੋਈ ਘੱਟ ਤੇ ਕਰਮਾਂ ਭਾਗਾਂ ਵਾਲਾ ਹੁੰਦਾ ਜੋ ਦੋਨੋਂ ਟਾਈਮ ਸੁੱਖ ਭੋਗਦਾ, ਤੇ ਉਹ ਕਾਹਦੇ ਕਾਰਨ? ਆਪਣੇ ਕਰਮਾਂ ਕਰਕੇ। ਠੀਕ ਹੈ ਜੀ। ਸੋ ਇੱਥੇ ਇੱਕ ਚੀਜ਼ ਸਮਝਣ ਦੀ ਜ਼ਰੂਰਤ ਆ ਵੀ ਜਦੋਂ ਵੀ ਕੋਈ ਦੁੱਖ ਭੋਗਣ ਵਾਲਾ ਹੈ ਨਾ, ਉਹ ਅੱਗੇ ਜਾ ਕੇ ਇੱਕ ਟਾਈਮ ਹੋਊਗਾ ਕਿ ਉਹ ਸੁਖੀ ਹੋਊਗਾ। ਲੇਕਿਨ ਜੇ ਉਹ ਦੂਜਿਆਂ ਨੂੰ ਦੁੱਖ ਦੇ ਰਿਹਾ ਹੈ, ਇਹ ਗੱਲ ਧਿਆਨ ਨਾਲ ਸੁਣਿਓ, ਜੋ ਦੂਸਰਿਆਂ ਨੂੰ ਦੁੱਖ ਦੇ ਰਿਹਾ ਪਰ ਉਹ ਕਦੇ ਵੀ ਸੁਖੀ ਨਹੀਂ ਹੋ ਸਕਦਾ। ਇੱਥੇ ਹੁਣ ਇੱਕ ਕੁਐਸਚਨ ਹੋਰ ਵੀ ਆ ਸਕਦਾ ਹੈ। ਕਈ ਵਾਰੀ ਮੈਨੂੰ ਕਮੈਂਟ ਆਉਂਦਾ ਵੀ ਦੀਦੀ ਜੇ ਜਿਹੜਾ ਫਲਾਨਾ ਬੰਦਾ ਸਾਡੇ ਨਾਲ ਗਲਤ ਕਰ ਰਿਹਾ ਅੱਜ ਦੇ ਟਾਈਮ 'ਚ ਬਹੁਤ ਸੁਖੀ ਹੈ, ਬਹੁਤ ਖੁਸ਼ ਹੈ, ਉਹ ਜਿਹੜਾ ਜੀ ਆਪਣੇ ਚੰਗੇ ਕਰਮ ਭੋਗ ਰਿਹਾ ਪਹਿਲਾਂ, ਲੇਕਿਨ ਜਿਸ ਦਿਨ ਉਸਦੇ ਮਾੜੇ ਕਰਮਾਂ ਦਾ ਲੇਖਾ ਜੋਖਾ ਸ਼ੁਰੂ ਹੋਵੇਗਾ, ਉਸ ਦਿਨ ਉਸਦੀ ਅਸਲੀ ਜਿਹੜਾ ਆਪਾਂ ਕਹਿੰਦੇ ਹਾਂ ਸਜ਼ਾ ਸ਼ੁਰੂ ਹੋਵੇਗੀ। ਤੇ ਇਹ ਚੀਜ਼ ਆਪਾਂ ਆਪਣੇ ਆਸ-ਪਾਸ ਵੀ ਹੁੰਦੇ ਬਹੁਤ ਦੇਖਦੇ ਹਾਂ। ਸੋ ਕਦੇ ਵੀ ਇਹ ਨਾ ਸੋਚਿਆ ਕਰੋ ਵੀ ਜੇ ਅੱਜ ਤੁਹਾਡਾ ਮਾੜਾ ਟਾਈਮ ਹੈ ਤਾਂ ਤੁਹਾਡਾ ਕਦੇ ਚੰਗਾ ਟਾਈਮ ਨਹੀਂ ਹੋਵੇਗਾ, ਅੱਜ ਤੁਸੀਂ ਦੁੱਖ ਭੋਗ ਰਹੇ ਹੋ ਤਾਂ ਕਦੇ ਤੁਸੀਂ ਸੁਖੀ ਨਹੀਂ ਹੋ ਸਕਦੇ। ਇਹ ਸਿਰਫ ਔਰ ਸਿਰਫ ਉਦੋਂ ਹੁੰਦਾ ਜਦੋਂ ਤੁਸੀਂ ਹਰ ਟਾਈਮ ਆਪਣੇ ਆਪ ਨੂੰ ਕੋਸਦੇ ਹੋ, ਹਰ ਟਾਈਮ ਤੁਸੀਂ ਰੱਬ ਨੂੰ ਕੋਸਦੇ ਹੋ। ਇਹ ਗਲਤੀ ਕਦੇ ਵੀ ਨਾ ਕਰੋ। ਹਮੇਸ਼ਾ ਦੁੱਖ ਦੇ ਟਾਈਮ ਗੁਰੂ ਸਾਹਿਬ ਤੇ ਵਿਸ਼ਵਾਸ ਰੱਖੋ ਤੇ ਅਰਦਾਸ ਕਰੋ ਤੇ ਆਪਣੇ ਆਪ ਤੇ ਭਰੋਸਾ ਰੱਖੋ। ਇਹ ਸੋਚੋ ਵੀ ਜੇ ਉਹ ਦਿਨ ਨਹੀਂ ਰਹੇ ਤਾਂ ਇਹ ਦਿਨ ਵੀ ਨਹੀਂ ਰਹਿਣਗੇ। ਜਿਵੇਂ ਆਪਾਂ ਕਹਿੰਦੇ ਹੁੰਦੇ ਨਾ ਵੀ ਦਿਨ ਦੇ ਮਗਰੋਂ ਰਾਤ ਆਉਂਦੀ ਹੈ, ਤਾਂ ਯਾਦ ਰੱਖੋ ਰਾਤ ਤੋਂ ਮਗਰੋਂ ਦਿਨ ਵੀ ਆਉਂਦਾ। ਪਰਮਾਤਮਾ ਤੇ ਬਸ ਭਰੋਸਾ ਰੱਖੋ। ਜੋ ਤੁਹਾਨੂੰ ਦੁੱਖ ਦੇ ਰਿਹਾ ਹੈ ਉਹ ਆਪਣੇ ਕਰਮ ਆਪ ਭੋਗੇਗਾ, ਉਹ ਕਦੇ ਵੀ ਸੁਖੀ ਨਹੀਂ ਹੋ ਸਕਦਾ। ਹੋ ਸਕਦਾ ਉਹਦੇ ਕੋਲੇ ਬਹੁਤ ਸਾਰਾ ਪੈਸਾ ਹੋਵੇ, ਹੋ ਸਕਦਾ ਉਹ ਚੰਗੇ ਘਰ 'ਚ ਰਹਿ ਰਿਹਾ ਹੋਵੇ, ਪਰ ਮਾਨਸਿਕ ਤੌਰ ਤੇ ਤੇ ਸਰੀਰਕ ਤੌਰ ਤੇ ਉਹ ਬੰਦਾ ਕਦੇ ਸੁਖੀ ਨਹੀਂ ਹੋ ਸਕਦਾ।
ਇਹ ਚੀਜ਼ ਹਮੇਸ਼ਾ ਆਪਦੇ ਪੱਲੇ ਬੰਨ੍ਹ ਲਓ। ਤੇ ਇੱਕ ਚੀਜ਼ ਨਾ ਮੈਂ ਤੁਹਾਡੇ ਨਾਲ ਹੋਰ ਜ਼ਰੂਰ ਸ਼ੇਅਰ ਕਰੂੰਗੀ ਵੀ ਜਦੋਂ ਕੋਈ ਇਨਸਾਨ ਸਾਨੂੰ ਦੁੱਖ ਦਿੰਦਾ ਨਾ, ਆਪਾਂ ਜ਼ਬਰਦਸਤੀ ਦਾ ਰਿਸ਼ਤਾ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਪਾਂ ਉਸ ਬੰਦੇ ਤੋਂ ਬਾਰ-ਬਾਰ ਇਹ ਆਸ ਰੱਖਦੇ ਹਾਂ, ਉਮੀਦ ਰੱਖਦੇ ਹਾਂ ਵੀ ਉਹ ਬੰਦਾ ਜਿਹੜਾ ਹੈਗਾ ਸਾਡਾ ਸਾਥ ਦੇਵੇ, ਸਾਨੂੰ ਸਮਝੇ। ਪਰ ਜੇ ਉਹ ਬੰਦਾ ਤੁਹਾਡੀ ਕਦਰ ਨਹੀਂ ਨਾ ਕਰ ਰਿਹਾ, ਉਹ ਕੋਈ ਵੀ ਹੋ ਸਕਦਾ, ਤਾਂ ਮੈਂ ਤੁਹਾਨੂੰ ਇੱਕੋ ਹੀ ਰਾਏ ਦਊਂਗੀ ਵੀ ਉਸ ਤੋਂ ਥੋੜਾ ਫਾਸਲਾ ਬਣਾ ਲਓ। ਜੇ ਤੁਸੀਂ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ, ਕਦੇ ਕਿਸੇ ਤੇ ਡਿਪੈਂਡ ਨਾ ਹੋਵੋ, ਕਿਉਂਕਿ ਜਦ ਤੱਕ ਤੁਸੀਂ ਕਿਸੇ ਤੇ ਡਿਪੈਂਡ ਹੋਵੋਗੇ ਨਾ, ਉਦੋਂ ਤੱਕ ਹਮੇਸ਼ਾ ਤੁਸੀਂ ਮੂਧੇ ਵੱਲ ਹੀ ਗਿਰੋਗੇ। ਕਿਸੇ ਤੋਂ ਉਮੀਦ ਨਾ ਰੱਖੋ ਵੀ ਕੋਈ ਤੁਹਾਡੇ ਲਈ ਚੰਗਾ ਕਰੂਗਾ, ਕਿਉਂਕਿ ਜਦ ਤੱਕ ਤੁਸੀਂ ਉਮੀਦ ਰੱਖੋਗੇ ਤਦ ਤੱਕ ਤੁਸੀਂ ਦੁਖੀ ਰਹੋਗੇ। ਜਿਸ ਦਿਨ ਤੁਸੀਂ ਕਿਸੇ ਤੋਂ ਉਮੀਦ ਕਰਨੀ ਛੱਡ ਦਿੱਤੀ, ਜਿਸ ਦਿਨ ਤੁਸੀਂ ਕਿਸੇ ਤੋਂ ਆਸ ਕਰਨੀ ਛੱਡ ਦਿੱਤੀ, ਉਸ ਦਿਨ ਤੋਂ ਤੁਸੀਂ ਖੁਸ਼ ਰਹਿਣ ਲੱਗ ਪਓਗੇ, ਉਸ ਦਿਨ ਤੋਂ ਤੁਸੀਂ ਸੁਖੀ ਹੋ ਜਾਵੋਗੇ। ਕਿਉਂਕਿ ਸਾਡਾ ਦੁੱਖ ਦਾ, ਸਾਡੀ ਖੁਸ਼ੀ ਦਾ ਸਭ ਤੋਂ ਵੱਡਾ ਆਧਾਰ ਜਿਹੜਾ ਟਿਕਿਆ ਹੁੰਦਾ ਨਾ, ਆਸਾਂ ਉਮੀਦਾਂ ਤੇ ਟਿਕਿਆ ਹੁੰਦਾ। ਮੈਂ ਆਪਣੀ ਜ਼ਿੰਦਗੀ ਦੀ ਇਹ ਚੀਜ਼ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਮੈਂ ਖੁਦ ਜਦ ਤੱਕ ਕਿਸੇ ਤੋਂ ਉਮੀਦਾਂ ਰੱਖੀਆਂ, ਕਿਸੇ ਸਾਹਮਣੇ ਵਾਲੇ ਤੋਂ ਆਸਾਂ ਰੱਖੀਆਂ, ਤਦ ਤੱਕ ਮੈਂ ਹਮੇਸ਼ਾ ਤਕਲੀਫ ਕੱਟੀ ਹੈ। ਕਿਉਂ? ਕਿਉਂਕਿ ਜਿੰਨਾ ਉਸ ਰਿਸ਼ਤੇ ਵਿੱਚ ਤੁਸੀਂ ਇਮਾਨਦਾਰੀ ਨਾਲ ਉਹ ਰਿਸ਼ਤਾ ਨਿਭਾ ਰਹੇ ਹੋ, ਖਰੇ ਹੋ ਕੇ ਉਤਰ ਰਹੇ ਹੋ, ਤਾਂ ਉਹ ਬੰਦਾ ਕਦੇ ਵੀ, ਉਹ ਰਿਸ਼ਤਾ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ, ਉਹ ਰਿਸ਼ਤਾ ਭੈਣ ਭਾਈ ਦਾ ਹੋ ਸਕਦਾ, ਉਹ ਰਿਸ਼ਤਾ ਤੁਹਾਡੇ ਆਪਣੇ ਫੈਮਿਲੀ ਨਾਲ ਹੋ ਸਕਦਾ, ਉਹ ਰਿਸ਼ਤਾ ਤੁਹਾਡਾ ਹਸਬੈਂਡ ਵਾਈਫ ਦਾ ਹੋ ਸਕਦਾ, ਉਹ ਰਿਸ਼ਤਾ ਤੁਹਾਡੀ ਦੋਸਤੀ ਦਾ ਹੋ ਸਕਦਾ, ਕਿਸੇ ਵੀ ਤਰ੍ਹਾਂ ਦਾ ਰਿਸ਼ਤਾ ਹੋ ਸਕਦਾ। ਸੋ ਕਿਸੇ ਤੇ ਡਿਪੈਂਡ ਨਾ ਹੋ, ਕਿਸੇ ਤੋਂ ਆਸ ਨਾ ਰੱਖੋ, ਉਮੀਦ ਨਾ ਰੱਖੋ। ਇਹ ਚੀਜ਼ ਹਮੇਸ਼ਾ ਆਪਣੇ ਪੱਲੇ ਬੰਨ੍ਹ ਕੇ ਰੱਖੋ ਤੇ ਇਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਓ, ਨਾ ਸਿਰਫ ਸੁਣੋ, ਅਪਣਾਓ ਇਸ ਚੀਜ਼ ਨੂੰ। ਹਾਂ, ਆਪਾਂ ਇਹ ਗੱਲ ਜ਼ਰੂਰ ਮੰਨ ਸਕਦੇ ਹਾਂ ਵੀ ਜੇ ਸਾਡੇ ਆਪਣੇ ਸਾਥ ਦੇਣ ਨਾ, ਤਾਂ ਸਾਡੀ ਜ਼ਿੰਦਗੀ ਬਹੁਤ ਸੋਹਣੀ ਹੋ ਸਕਦੀ ਹੈ, ਪਰ ਜੇ ਆਪਣੇ ਹੀ ਆਪਾਂ ਨੂੰ ਧੋਖਾ ਦੇਣ ਤਾਂ ਫਿਰ ਸਾਡੀ ਜਿਹੜੀ ਜ਼ਿੰਦਗੀ ਆ ਉਹ ਬਿਖਰ ਜਾਂਦੀ ਹੈ। ਇਹ ਸੱਚ ਹੈ। ਇੱਕ ਸਿਆਣਿਆਂ ਦੀ ਕਹਾਵਤ ਮੈਨੂੰ ਚੇਤੇ ਆਈ, ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਕਹਿੰਦੇ ਹੁੰਦੇ ਆਪਣਿਆਂ ਦੇ ਨਾਲ ਵਕਤ ਦਾ ਪਤਾ ਨਹੀਂ ਚੱਲਦਾ। ਜੇ ਆਪਣੇ ਆਪਣਾ ਸਾਥ ਦੇਣ ਨਾ ਤਾਂ ਆਪਾਂ ਨੂੰ ਟਾਈਮ ਦਾ ਵੀ ਪਤਾ ਨਹੀਂ ਚੱਲਦਾ, ਔਖਾ ਸੌਖਾ ਟਾਈਮ ਕਦ ਨਿਕਲ ਗਿਆ ਆਪਾਂ ਨੂੰ ਪਤਾ ਹੀ ਨਹੀਂ ਚੱਲਦਾ। ਲੇਕਿਨ ਵਕਤ ਦੇ ਨਾਲ ਆਪਣਿਆਂ ਦਾ ਪਤਾ ਜ਼ਰੂਰ ਲੱਗ ਜਾਂਦਾ। ਜਦੋਂ ਆਪਣੇ ਤੇ ਔਖਾ ਟਾਈਮ ਆਉਂਦਾ ਨਾ, ਉਦੋਂ ਆਪਾਂ ਨੂੰ ਇਹ ਚੀਜ਼ ਜ਼ਰੂਰ ਸਮਝ ਆ ਜਾਂਦੀ ਹੈ ਵੀ ਕੌਣ ਸਾਡਾ ਆਪਦਾ ਤੇ ਕੌਣ ਬੇਗਾਨਾ ਹੈ। ਉਦੋਂ ਚਿਹਰਿਆਂ ਤੋਂ ਨਕਾਬ ਹਟਦੇ ਨੇ ਤੇ ਉਹ ਮਾੜਾ ਟਾਈਮ ਵੀ ਨਾ ਤੁਸੀਂ ਉਹਨੂੰ ਗਲਤ ਨਾ ਲਿਆ ਕਰੋ, ਕਿਉਂਕਿ ਉਹ ਆਉਣਾ ਬਹੁਤ ਜ਼ਰੂਰੀ ਹੁੰਦਾ ਸਾਡੀ ਜ਼ਿੰਦਗੀ ਦੇ ਵਿੱਚ। ਹੁਣ ਤੁਸੀਂ ਸੋਚੋਗੇ ਵੀ ਮਾੜਾ ਟਾਈਮ ਆਉਣਾ ਚੰਗਾ ਕਿਉਂ ਹੁੰਦਾ? ਕਿਉਂਕਿ ਉਹਦੇ ਵਿੱਚ ਪਰਖ ਹੁੰਦੀ ਹੈ ਖਰੇ ਸੋਨੇ ਦੀ, ਉਹਦੇ ਵਿੱਚ ਪਰਖ ਹੁੰਦੀ ਹੈ ਉਹਨਾਂ ਲੋਕਾਂ ਦੀ ਜੋ ਹਮੇਸ਼ਾ ਤੁਹਾਨੂੰ ਇਹ ਕਹਿਣਗੇ ਵੀ ਹਾਂ ਅਸੀਂ ਤੁਹਾਡੇ ਹਾਂ, ਤੁਹਾਡੇ ਨਾਲ ਖੜੇ ਹਾਂ। ਲੇਕਿਨ ਜਦੋਂ ਤੁਹਾਡੇ ਤੇ ਮਾੜਾ ਟਾਈਮ ਆਉਂਦਾ, ਉਹਨਾਂ ਵਿੱਚੋਂ ਜ਼ਿਆਦਾਤਰ ਲੋਕ ਜਿਹੜੇ ਹੁੰਦੇ ਆ ਉਹ ਭੱਜ ਜਾਂਦੇ ਨੇ।
ਇੱਕ ਅੱਧਾ ਹੀ ਹੁੰਦਾ ਜਿਹੜਾ ਤੁਹਾਡੇ ਨਾਲ ਖੜਦਾ ਤੇ ਉਹ ਖਰਾ ਹੁੰਦਾ, ਤੇ ਉਹਨੂੰ ਆਪਦੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਬਣਾ ਕੇ ਰੱਖੋ, ਉਹਨੂੰ ਕਦੇ ਵੀ ਆਪਦੀ ਜ਼ਿੰਦਗੀ ਚੋਂ ਜਾਣ ਨਾ ਦਿਓ। ਤੇ ਇਹੋ ਜਿਹੇ ਲੋਕ ਬਹੁਤ ਘੱਟ ਹੁੰਦੇ ਨੇ, ਬਹੁਤ ਕਿਸਮਤ ਨਾਲ, ਬਹੁਤ ਭਾਗਾਂ ਨਾਲ ਇਹੋ ਜਿਹੇ ਲੋਕ ਮਿਲਦੇ ਨੇ ਆਪਾਂ ਨੂੰ। ਨਹੀਂ ਤਾਂ ਜੇ ਤੁਹਾਡੇ ਕੋਲੇ ਪੈਸੇ ਨੇ ਤਾਂ ਤੁਹਾਡੇ ਨਾਲ ਨੇ, ਜੇ ਨਹੀਂ ਆ ਤਾਂ ਫਿਰ ਤੂੰ ਕੌਣ ਤੇ ਮੈਂ ਕੌਣ, ਇਹ ਚੀਜ਼ ਹੋ ਜਾਂਦੀ ਹੈ। ਸੋ ਤੁਹਾਡੀ ਜ਼ਿੰਦਗੀ ਤੁਹਾਡੇ ਹੱਥ ਹੈ, ਇਹਨੂੰ ਚੰਗਾ ਬਣਾਉਣਾ, ਮਾੜਾ ਬਣਾਉਣਾ, ਉਹਦੇ 'ਚ ਖੁਸ਼ ਰਹਿਣਾ ਜਾਂ ਦੁਖੀ ਰਹਿਣਾ, ਇਹ ਤੁਹਾਡੇ ਹੱਥ ਹੈ। ਮੈਂ ਅੱਗੇ ਵੀ ਇੱਕ ਵੀਡੀਓ ਦੇ ਵਿੱਚ ਇਹ ਚੀਜ਼ ਸ਼ੇਅਰ ਕੀਤੀ ਆ ਵੀ ਕੋਈ ਇੰਨੀ ਹਿੰਮਤ ਨਹੀਂ ਕਰ ਸਕਦਾ ਕਿ ਤੁਹਾਨੂੰ ਦੁੱਖ ਦੇ ਸਕੇ, ਕੋਈ ਇੰਨੀ ਹਿੰਮਤ ਨਹੀਂ ਕਰ ਸਕਦਾ ਵੀ ਤੁਹਾਨੂੰ ਕੋਈ ਕਸ਼ਟ ਦੇ ਸਕੇ, ਤੇ ਨਾ ਹੀ ਤੁਹਾਨੂੰ ਕੋਈ ਖੁਸ਼ੀ ਦੇ ਸਕਦਾ। ਤੁਹਾਨੂੰ ਖੁਸ਼ੀ ਤੁਸੀਂ ਖੁਦ ਦੇ ਸਕਦੇ ਹੋ ਤੇ ਤੁਹਾਨੂੰ ਦੁੱਖ ਵੀ ਤੁਸੀਂ ਆਪ ਹੀ ਦੇ ਸਕਦੇ ਹੋ। ਤੇ ਦੁੱਖ ਵੀ ਸਾਡੇ ਆਪਣੇ ਆਪ ਪਾਲੇ ਹੁੰਦੇ ਨੇ। ਕਿਸ ਤਰੀਕੇ ਨਾਲ? ਜਦੋਂ ਆਪਾਂ ਲੋਕਾਂ ਤੋਂ ਬਹੁਤ ਜ਼ਿਆਦਾ ਆਸਾਂ ਉਮੀਦਾਂ ਰੱਖਦੇ ਹਾਂ, ਜਦੋਂ ਆਪਾਂ ਕਿਸੇ ਤੇ ਬਹੁਤ ਜ਼ਿਆਦਾ ਡਿਪੈਂਡ ਹੋ ਜਾਂਦੇ ਹਾਂ, ਜਦੋਂ ਆਪਾਂ ਆਪਣੇ ਆਪ ਨੂੰ ਕਿਸੇ ਦੇ ਨਾਲ ਇਮੋਸ਼ਨਲੀ ਬਹੁਤ ਜ਼ਿਆਦਾ ਜੋੜ ਲੈਂਦੇ ਹਾਂ। ਸੋ ਇਹਨਾਂ ਚੀਜ਼ਾਂ ਦੇ ਵਿੱਚ ਅਗਰ ਆਪਾਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਸਮਝਾ ਲਈਏ, ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਤੇ ਨਿਗਰਾਨੀ ਕਰ ਲਈਏ, ਤਾਂ ਨਾ ਤਾਂ ਸਾਡੀ ਜ਼ਿੰਦਗੀ 'ਚ ਕਦੇ ਦੁੱਖ ਆਉਣਗੇ, ਨਾ ਕਦੇ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਕੋਈ ਤਕਲੀਫ ਦੇ ਸਕਦਾ, ਨਾ ਅਸੀਂ ਕਦੇ ਉਦਾਸ ਰਵਾਂਗੇ, ਨਾ ਸਾਡਾ ਮਨ ਕਦੇ ਉਦਾਸ ਰਹੇਗਾ। ਸੋ ਹਮੇਸ਼ਾ ਆਪਣੇ ਆਪ ਨੂੰ ਖੁਸ਼ ਰੱਖੋ, ਆਪਣੇ ਲਈ ਜੀਓ, ਠੀਕ ਹੈ ਜੀ। ਕਿਸੇ ਦੂਸਰੇ ਨੂੰ ਆਪਾਂ ਖੁਸ਼ ਕਰਨ ਜਾਵਾਂਗੇ ਨਾ, ਇੱਕ ਗੱਲ ਇੱਕ ਤੁਹਾਡੇ ਨਾਲ ਮੈਂ ਸ਼ੇਅਰ ਕਰਨਾ ਚਾਹੁੰਦੀ ਹਾਂ। ਮੰਨ ਲਓ 100 ਬੰਦਾ ਖੜਾ, ਉਹ 100 ਬੰਦੇ ਵਿੱਚੋਂ ਤੁਸੀਂ ਕੋਸ਼ਿਸ਼ ਕਰ ਰਹੇ ਹੋ ਉਹਨਾਂ ਨੂੰ ਖੁਸ਼ ਕਰਨ ਦੀ, ਠੀਕ ਹੈ, ਉਹਨਾਂ 'ਚੋਂ ਤੁਸੀਂ ਮੰਨ ਲਓ 80 ਜਣਿਆਂ ਨੂੰ ਖੁਸ਼ ਕਰ ਲਓਗੇ, 20 ਜਾਣੇ ਤਾਂ ਉਦਾਸ ਖੜੇ ਆ ਨਾ। ਤੁਸੀਂ ਉਹ 20 ਜਣਿਆਂ ਨੂੰ ਖੁਸ਼ ਕਰਨ ਜਾਓਗੇ ਤਾਂ 80 ਜਿਹੜੇ ਆ ਉਹ ਗੁੱਸੇ ਹੋ ਜਾਣਗੇ। ਫਿਰ ਤੁਸੀਂ 80 ਜਣਿਆਂ ਨੂੰ ਫਿਰ ਗੁੱਸੇ ਮਤਲਬ ਮਨਾਉਣ ਜਾਓਗੇ, ਉਹਨਾਂ ਨੂੰ ਖੁਸ਼ ਕਰਨ ਜਾਓਗੇ ਤਾਂ ਫਿਰ ਉਹ 20। ਤੁਸੀਂ ਸਾਰਿਆਂ ਨੂੰ ਇਕੱਠੇ ਖੁਸ਼ ਨਹੀਂ ਕਰ ਸਕਦੇ। ਤੁਸੀਂ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਨਾ ਤਜਰਬਾ ਕਰਕੇ ਵੀ ਦੇਖ ਲਿਓ, ਕਦੇ ਵੀ ਤੁਸੀਂ ਦੂਸਰਿਆਂ ਨੂੰ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ। ਲੇਕਿਨ ਉਸ ਚੱਕਰ ਦੇ ਵਿੱਚ ਨਾ ਅਸੀਂ ਆਪਣੇ ਆਪ ਨੂੰ ਗਵਾ ਜ਼ਰੂਰ ਲੈਂਦੇ ਹਾਂ, ਅਸੀਂ ਆਪਣੇ ਆਪ ਨੂੰ ਭੁੱਲ ਜਾਂਦੇ ਹਾਂ, ਅਸੀਂ ਆਪਣੇ ਆਪ ਨੂੰ ਖੁਸ਼ ਕਰਨੇ ਭੁੱਲ ਜਾਂਦੇ ਹਾਂ, ਆਪਾਂ ਸਿਰਫ ਦੂਜਿਆਂ ਲਈ ਜਿਉਣਾ ਸ਼ੁਰੂ ਕਰ ਦਿੰਦੇ ਹਾਂ। ਹਾਂ, ਸਾਡੀਆਂ ਕੁਝ ਜ਼ਿੰਮੇਵਾਰੀਆਂ ਹੁੰਦੀਆਂ ਸਾਡੇ ਪਰਿਵਾਰ ਦੇ ਪ੍ਰਤੀ ਜੋ ਸਾਨੂੰ ਨਿਭਾਉਣੀਆਂ ਚਾਹੀਦੀਆਂ ਨੇ, ਪਰ ਉਹਨਾਂ ਜ਼ਿੰਮੇਵਾਰੀਆਂ ਦੇ ਨਾਲ ਨਾਲ ਸਾਡੀ ਆਪਣੀ ਜ਼ਿੰਦਗੀ ਵੀ ਹੁੰਦੀ ਹੈ, ਕਿਉਂਕਿ ਜ਼ਿੰਦਗੀ ਹਮੇਸ਼ਾ ਇੱਕ ਵਾਰੀ ਮਿਲੀ ਹੈ, ਪਤਾ ਨਹੀਂ ਅਗਲੇ ਜਨਮ 'ਚ ਪਰਮਾਤਮਾ ਨੇ ਕਿਹੜੀ ਜੂਨੀ ਪਾਉਣਾ ਹੈ, ਇਹ ਜ਼ਿੰਦਗੀ ਦੁਬਾਰਾ ਮਿਲਣੀ ਹੈ ਕਿ ਨਹੀਂ ਮਿਲਣੀ ਹੈ। ਪਰਮਾਤਮਾ ਅਗਰ ਇਨਸਾਨ ਦੀ ਜ਼ਿੰਦਗੀ ਆਪਾਂ ਨੂੰ ਦਿੰਦਾ ਹੈ ਨਾ, ਤਾਂ ਉਹ ਸਾਨੂੰ ਆਪਣੇ ਕਰਮ ਕਮਾਉਣ ਵਾਸਤੇ ਦਿੰਦਾ ਹੈ। ਪਰਮਾਤਮਾ ਗੁਰੂ ਸਾਹਿਬ ਨਾਲ ਜੁੜਨ ਲਈ ਆਪਾਂ ਨੂੰ ਇਹ ਜ਼ਿੰਦਗੀ ਦਿੰਦਾ ਹੈ, ਪਰ ਆਪਾਂ ਤਾਂ ਇਹਨਾਂ ਨੂੰ ਬਸ ਟੈਨਸ਼ਨਾਂ ਦੇ ਵਿੱਚ, ਬਿਪਤਾ ਦੇ ਵਿੱਚ ਗੁਜ਼ਾਰ ਦਿੰਦੇ ਹਾਂ। ਹੁਣ ਆਪਾਂ ਕਈ ਵਾਰੀ ਸੋਚਦੇ ਹਾਂ ਵੀ ਰੱਬ ਤਾਂ ਸਾਡੇ ਨਾਲ ਨਹੀਂ ਹੈ, ਪਰਮਾਤਮਾ ਦੀ ਸਭ ਤੋਂ ਵੱਡੀ ਕਿਰਪਾ ਤੇ ਨਿਸ਼ਾਨੀ ਹੈ ਕਿ ਅਸੀਂ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਆ, ਅਸੀਂ ਇਨਸਾਨ ਦੀ ਜੂਨੀ ਪਏ ਆ। ਇਹੀ ਤਾਂ ਸਾਡੀ ਸਭ ਤੋਂ ਵੱਡੀ ਕਿਰਪਾ ਦੀ ਨਿਸ਼ਾਨੀ ਹੈ। ਦੂਜੀ ਨਿਸ਼ਾਨੀ ਵੀ ਕਈ ਵਾਰੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਵੀ ਜੇ ਆਪਾਂ ਨਾਮ ਜਪਦੇ ਹਾਂ ਤਾਂ ਉਹ ਪਰਮਾਤਮਾ ਦੀ ਦੂਸਰੀ ਨਿਸ਼ਾਨੀ ਹੈ। ਠੀਕ ਹੈ ਜੀ। ਨਾਲ ਦੇਖੋ ਕੁਛ ਨਹੀਂ ਜਾਣਾ ਹੁੰਦਾ, ਪੈਸਾ ਧੇਲਾ ਜਾਇਦਾਦ ਆਪਣੇ ਨਾਲ ਨਹੀਂ ਜਾਂਦੀ। ਹਾਂ, ਦੁਨਿਆਵੀ ਲੋੜਾਂ ਲਈ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ, ਸਾਡੇ ਬੱਚੇ ਦੇ ਫਿਊਚਰ ਲਈ ਸਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ। ਆਪਾਂ ਚਾਹੁੰਦੇ ਹਾਂ ਵੀ ਆਪਣੇ ਜਾਣ ਤੋਂ ਪਹਿਲਾਂ ਆਪਾਂ ਬੱਚੇ ਨੂੰ ਚੰਗੀ ਤਰ੍ਹਾਂ ਸੈੱਟ ਕਰ ਜਾਈਏ, ਵੀ ਤਾਂ ਕਿ ਜਿਹੜੀ ਉਹਦੀ ਜ਼ਿੰਦਗੀ ਹੈ ਉਹ ਚੰਗੀ ਤਰ੍ਹਾਂ ਬਸਰ ਗੁਜ਼ਾਰ ਕਰ ਸਕੇ ਉਸਨੂੰ। ਪਰ ਇਹ ਚੀਜ਼ਾਂ ਆਪਣੇ ਨਾਲ ਤਾਂ ਨਹੀਂ ਜਾਂਦੀਆਂ, ਪਰ ਆਪਾਂ ਇਹ ਚੀਜ਼ਾਂ ਭੁੱਲ ਜਾਂਦੇ ਹਾਂ। ਆਪਣੇ ਨਾਲ ਕੀ ਜਾਣਾ? ਸਾਡੇ ਕਰਮ, ਜੋ ਆਪਾਂ ਕਿਸੇ ਨਾਲ ਕਰ ਰਹੇ ਹਾਂ, ਜੋ ਆਪਾਂ ਕਿਸੇ ਤੋਂ ਕਮਾ ਰਹੇ ਹਾਂ। ਸੋ ਆਪਣੀਆਂ ਨੀਅਤ ਸਾਫ਼ ਰੱਖੋ, ਆਪਣੇ ਕਰਮ ਸਾਫ਼ ਰੱਖੋ। ਦੂਸਰਾ ਜੋ ਕਰਦਾ ਉਸ ਦੀ ਸਜ਼ਾ ਉਸ ਨੂੰ ਜ਼ਰੂਰ ਮਿਲਣੀ ਹੈ। ਹਮੇਸ਼ਾ ਆਪਣੇ ਆਪ ਨੂੰ ਖੁਸ਼ ਰੱਖੋ, ਹਮੇਸ਼ਾ ਆਪਣੇ ਆਪ ਲਈ ਜੀਓ, ਹਮੇਸ਼ਾ ਆਪਣੇ ਆਪ ਨੂੰ ਪਿਆਰ ਕਰੋ, ਕਿਉਂਕਿ ਅਗਰ ਤੁਸੀਂ ਹੀ ਖੁਦ ਨੂੰ ਪਿਆਰ ਨਹੀਂ ਕਰੋਗੇ ਤਾਂ ਕੋਈ ਦੂਸਰਾ ਤੁਹਾਨੂੰ ਪਿਆਰ ਨਹੀਂ ਕਰੂਗਾ। ਪਰਮਾਤਮਾ ਵੀ ਉਸਦਾ ਸਾਥ ਦਿੰਦਾ ਜੋ ਆਪਣਾ ਸਾਥ ਆਪ ਦਿੰਦਾ। ਦੇਖੋ, ਗੁਰੂ ਸਾਹਿਬ ਆਪਾਂ ਨੂੰ ਰੋਟੀ ਦਿੰਦੇ ਨੇ, ਪਰ ਉਹ ਰੋਟੀ ਦੀ ਬੁਰਕੀ ਵੀ ਤੋੜ ਕੇ ਮੂੰਹ ਤੱਕ ਆਪ ਲੈ ਕੇ ਜਾਣੀ ਪੈਂਦੀ ਹੈ, ਹਿੰਮਤ ਆਪ ਜਟਾਉਣੀ ਪੈਂਦੀ ਹੈ। ਸੋ ਹਿੰਮਤ ਤੁਹਾਡੇ ਲਈ ਤੁਹਾਨੂੰ ਹੀ ਕਰਨੀ ਪਵੇਗੀ, ਤੁਹਾਡੇ ਲਈ ਕੋਈ ਦੂਸਰਾ ਆ ਕੇ ਨਹੀਂ ਕਰੇਗਾ, ਤੁਹਾਨੂੰ ਖੁਦ ਲਈ ਕੁਝ ਕਰਨਾ ਪਵੇਗਾ। ਸੋ ਅਗਰ ਜ਼ਿੰਦਗੀ ਮਿਲੀ ਹੈ ਨਾ ਤਾਂ ਉੱਠੋ, ਉੱਠ ਕੇ ਖੁਸ਼ ਹੋਵੋ, ਖੁਸ਼ ਹੋ ਕੇ ਪਰਮਾਤਮਾ ਦਾ ਧੰਨਵਾਦ ਕਰੋ ਕਿ ਗੁਰੂ ਸਾਹਿਬ ਤੁਸੀਂ ਮੇਰੀ ਜ਼ਿੰਦਗੀ ਦੇ ਵਿੱਚ ਇੱਕ ਹੋਰ ਦਿਨ ਮੈਨੂੰ ਦਿੱਤਾ। ਜਦੋਂ ਸਵੇਰੇ ਉੱਠਦੇ ਹੋ ਨਾ, ਰੱਬ ਦਾ ਧੰਨਵਾਦ ਕਰੋ ਕਿ ਪਰਮਾਤਮਾ ਇੱਕ ਹੋਰ ਦਿਨ ਤੂੰ ਬਖਸ਼ਿਆ ਸਾਨੂੰ। ਠੀਕ ਹੈ, ਤੇ ਕੋਸ਼ਿਸ਼ ਕਰੋ ਕਿ ਇਸ ਦੁਨੀਆ ਤੋਂ ਜਾਣ ਤੋਂ ਪਹਿਲਾਂ ਕੁਝ ਚੰਗਾ ਕਰਕੇ ਜਾਣਾ, ਬਸ ਜ਼ਿੰਦਗੀ ਆਪਣੇ ਆਪ ਸੋਹਣੀ ਬਣ ਜਾਊਗੀ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਤੇ ਮੋਟੀਵੇਸ਼ਨਲ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।